ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਜੋ ਸੰਤਾਲੀਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਕੇ, ਮਿਹਰ ਕਰਕੇ, ਮਿਹਰ ਭਰਿਆ ਹੱਥ ਰੱਖ ਕੇ ਆਪ ਹੀ ਕਰਵਾ ਲੈਣ। ਹੁਣ ਜੋ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਸੰਤਾਲੀਵਾਂ ਸ਼ਲੋਕ ਹੈ, ਉਸ ਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹੇ ਕਲ ਮੂਲ ਕ੍ਰੋਧੰ ਕਦੰਚ ਕਰਨ ਨਾ ਉਪਰਜਤੇ। ਬਿਖਿਅੰਤ ਜੀਵੰ ਵਸਿਅੰਤ ਕਰੋਤ ਨਿਰਤਿਅੰ ਕਰੋਤ ਜਥਾ ਮਰਕਟੇ। ਅਨਕ ਸਾਸਨ ਤੜੰਤ ਜਮਦੂਤੇ ਤਵ ਸੰਗੇ ਅਧਮੰ ਨਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਸੰਤਾਲੀਵੇਂ ਸੰਤੋਖ ਵਿੱਚ ਸੰਤਾਲੀਵੇਂ ਸ਼ਲੋਕ ਵਿੱਚ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਸਾਨੂੰ ਜੋ ਪੰਜ ਕਮਾਦਕ ਨੇ ਉਹਨਾਂ ਵਿੱਚ ਜੋ ਕਲ ਹੈ, ਕ੍ਰੋਧ ਹੈ, ਜੋ ਮੂਲ ਕਾਰਨ ਹੈ ਲੜਾਈ ਦਾ, ਉਹਦੇ ਬਾਰੇ ਜੋ ਹੈ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ, ਸਾਨੂੰ ਸਿੱਖਿਆ ਦੇ ਰਹੇ ਨੇ ਕਿ ਉਹਦਾ ਕਿਸ ਤਰ੍ਹਾਂ ਦਾ ਸੁਭਾਅ ਹੈ। ਇਹ ਕ੍ਰੋਧ ਜਿਹੜਾ ਹੈ, ਪਹਿਲਾਂ ਤੇ ਪਾਤਸ਼ਾਹ ਦੱਸ ਰਹੇ ਨੇ ਵੀ ਪੈਦਾ ਕਿਉਂ ਹੁੰਦਾ ਹੈ। ਜਦੋਂ ਆਦਮੀ, ਇਹ ਹਮੇਸ਼ਾ ਨਹੀਂ ਹੁੰਦਾ, ਜਦੋਂ ਆਦਮੀ ਹਉਮੈ ਵਿੱਚ ਆ ਕੇ ਤ੍ਰਿਸ਼ਨਾ ਵਸ ਹੋ ਕੇ ਕਿਸੇ ਕਾਮਨਾ ਦੀ, ਤ੍ਰਿਸ਼ਨਾ ਦੀ ਪੂਰਤੀ ਕਰਨੀ ਚਾਹੁੰਦਾ, ਉਹ ਕਿਸੇ ਕਾਰਨ ਕਰਕੇ ਪੂਰਤੀ ਨਹੀਂ ਹੁੰਦੀ ਤੇ ਬੰਦਾ ਕ੍ਰੋਧ ਵਿੱਚ ਆ ਜਾਂਦਾ। ਉਹਨੂੰ ਇਹ ਬਰਦਾਸ਼ਤ ਨਹੀਂ ਹੁੰਦਾ ਵੀ ਮੈਂ ਆ ਜੋ ਮੈਂ ਕਰ ਰਿਹਾ ਕਿਉਂ ਨਹੀਂ ਹੋ ਰਿਹਾ, ਇਹ ਹੋਣਾ ਚਾਹੀਦਾ, ਬਾਈ ਆਲ ਮੀਨਜ਼ ਹੋ ਬਾਈ ਹੋ ਕਰ ਕਰੋ ਕਰ। ਜਦੋਂ ਫੇਰ ਵੀ ਨਹੀਂ ਹੁੰਦਾ ਤਾਂ ਆਦਮੀ ਕ੍ਰੋਧ ਚ ਆ ਜਾਂਦਾ। ਉਹ ਫਿਰ ਜਦੋਂ ਬੰਦਾ ਕ੍ਰੋਧ ਚ ਆ ਜਾਂਦਾ, ਉਹਦੀ ਅਕਲ ਮਾਰੀ ਜਾਂਦੀ, ਉਹਨੂੰ ਸਮਝ ਕੋਈ ਨਹੀਂ ਆਉਂਦੀ, ਉਹਨੂੰ ਸੋਝੀ ਕੋਈ ਨਹੀਂ ਹੁੰਦੀ ਮੈਂ ਕੀ ਕਰ ਰਿਹਾ, ਕੀ ਬੋਲ ਰਿਹਾ। ਉਹ ਐਵੇਂ ਊਲ ਜਜੂਲ ਬੋਲਦਾ ਵੀ ਆ, ਲੋਕਾਂ ਨਾਲ ਧੱਕੇਸ਼ਾਹੀ ਵੀ ਕਰਦਾ, ਹੱਥ ਵੀ ਚੁੱਕਦਾ। ਪਾਤਸ਼ਾਹ ਉਹਦੇ ਬਾਰੇ ਦੱਸ ਕਰ ਰਹੇ ਨੇ ਵੀ ਇਹ ਜਿਹੜਾ ਲੜਾਈ ਦਾ ਮੂਲ ਕਾਰਨ ਹੈ ਉਹ ਕ੍ਰੋਧ ਹੈ। ਹੇ ਕਲ ਮੂਲ ਕ੍ਰੋਧਨ, ਹੇ ਕਲਾ ਦਾ ਮੂਲ ਜੜ ਜਿਹੜੀ ਹੈ ਉਹ ਹੈ ਕ੍ਰੋਧ। ਜਦੋਂ ਬੰਦਾ ਕ੍ਰੋਧ ਵਿੱਚ ਆਉਂਦਾ, ਆਦਮੀ ਲੜਾਈ ਕਰਦਾ, ਝਗੜਾ ਕਰਦਾ, ਕਿਸੇ ਨੂੰ ਮਾਰਦਾ, ਕਿਸੇ ਤੇ ਹੱਥ ਚੁੱਕਦਾ, ਕਦੰਚ ਕਰਨਾ ਨਾ ਉਪਰਜਤੇ, ਤੇ ਕਿਸੇ ਤੇ ਉਹਨੂੰ ਦਇਆ ਨਹੀਂ ਆਉਂਦੀ, ਤਰਸ ਨਹੀਂ ਆਉਂਦਾ, ਕਿ ਉਹਦੇ ਅੰਦਰ ਪਿਆਰ ਖਤਮ ਹੋ ਜਾਂਦਾ ਹੈ, ਉਹਦੇ ਅੰਦਰ ਸਿਵਾਏ ਨਫ਼ਰਤ ਤੇ ਕ੍ਰੋਧ ਹੀ ਹੁੰਦੀ ਹੈ, ਹੋਰ ਕੁਛ ਨਹੀਂ ਹੁੰਦਾ। ਇਸ ਕਰਕੇ ਉਹਨੂੰ ਕਿਸੇ ਤੇ ਦਇਆ ਨਹੀਂ ਪੈਦਾ ਹੁੰਦੀ, ਦਇਆ ਨਹੀਂ ਪੈਦਾ ਹੁੰਦੀ, ਕਿਸੇ ਤੇ ਮਨ ਕਿਸੇ ਤੇ ਦਰਦਾ ਨਹੀਂ, ਉਹਨੂੰ ਕਿਸੇ ਤਰਸ ਨਹੀਂ ਆਉਂਦਾ। ਫਿਰ ਪਾਤਸ਼ਾਹ ਕਹਿੰਦੇ ਇਹ ਐਡਾ ਬਲਵਾਨ ਹੈ, ਵਿਖਿਆਂਤ ਜੀਵਨ ਜੀਵ ਨੂੰ ਜਿਹੜਾ ਇੰਨੀ ਜ਼ਹਿਰ ਭਰ ਦਿੰਦਾ ਹੈ, ਨਫ਼ਰਤ ਦੀ ਜ਼ਹਿਰ, ਵੀ ਇਹ ਕਿਉਂ ਨਹੀਂ ਹੋ ਰਿਹਾ, ਇੰਨੀ ਜ਼ਹਿਰ ਉਹ ਚ ਕ੍ਰੋਧ ਦੀ ਭਰ ਦਿੰਦਾ ਹੈ ਵੀ ਉਹਨੂੰ ਆਪਣੇ ਵੱਸ ਵਿੱਚ ਕਰ ਲੈਂਦਾ, ਉਹਨੂੰ ਫਿਰ ਸਮਝ ਕੋਈ ਨਹੀਂ ਹੁੰਦੀ, ਜੋ ਫਿਰ ਕ੍ਰੋਧ ਕਹਿੰਦਾ ਉਸ ਤਰ੍ਹਾਂ ਹੀ ਬੰਦਾ ਕਰਦਾ ਹੈ। ਫਿਰ ਨਿਰਤਿਅੰ ਕ੍ਰੋਧ ਜਥਾ ਮਰਤ ਕਰ, ਕਹਿੰਦਾ ਜਿੱਦਾਂ ਬਾਂਦਰ ਨੱਚਦਾ ਨਾ, ਫਿਰ ਇਸ ਤਰ੍ਹਾਂ ਕ੍ਰੋਧ ਬੰਦੇ ਨੂੰ ਨਚਾਉਂਦਾ ਹੈ, ਉਹਦੇ ਕੋਲ ਸਾਰੇ ਜਿਹੜੇ ਬੁਰੇ ਕੰਮ ਨੇ, ਉਹ ਨੀਚ ਕਰਮ ਨੇ, ਉਹ ਕਰਾਉਂਦਾ ਹੈ। ਤੇ ਪਾਤਸ਼ਾਹ ਦੱਸਦੇ ਨੇ, ਅਨਕ ਸਾਸਨ ਤੜੰਤ ਜਮਦੂਤੇ ਤਬ ਸੰਗੇ ਅਧਮ ਨਰੇ। ਅਧਮ ਹੁੰਦਾ ਨੀਚ। ਉਹ ਜਦੋਂ ਆਦਮੀ ਇਸ ਦਾ ਸੰਗ ਕਰਦਾ ਹੈ ਕ੍ਰੋਧ ਦਾ, ਕ੍ਰੋਧ ਦਾ ਸੰਗ ਕਰਨ ਨਾਲ ਉਹਦੇ ਕਰਮ ਸਾਰੇ ਨੀਚ ਹੁੰਦੇ ਨੇ, ਭਾਵ ਸੋਚ ਵੀ ਨੀਵੀਂ ਹੋ ਜਾਂਦੀ ਹੈ, ਉਹ ਨੀਵੇਂ ਨੀਚ ਕਰਮ ਕਰਦਾ ਹੈ। ਤੇ ਫਿਰ ਉਹਨੂੰ ਜਮਦੂਤ ਜਿਹੜੇ ਨੇ ਉਹ ਬੜੀਆਂ ਸਖਤ ਸਜ਼ਾਵਾਂ ਦਿੰਦੇ ਨੇ, ਕਈ ਕਈ ਪ੍ਰਕਾਰ ਦੀਆਂ ਸਜ਼ਾਵਾਂ ਉਹਨੂੰ ਫਿਰ ਦਿੰਦੇ ਨੇ। ਕਿਉਂ ਭਾਵ ਉਹ ਕ੍ਰੋਧ ਦੇ ਵੱਸ ਹੋ ਕੇ ਇੰਨੇ ਨੀਚ ਕਰਮ ਕਰਦਾ ਹੈ, ਫਿਰ ਜਮਦੂਤਾਂ ਤੋਂ ਸਖਤ ਸਜ਼ਾਵਾਂ ਦਾ ਪਾਤਰ ਬਣਦਾ ਹੈ, ਭਾਵ ਕਈ ਤਰ੍ਹਾਂ ਦੀਆਂ ਸਜ਼ਾਵਾਂ ਉਹਨੂੰ ਸਹਿਣੀਆਂ ਪੈਂਦੀਆਂ ਨੇ। ਅੱਗੇ ਪਾਤਸ਼ਾਹ ਕਹਿ ਰਹੇ ਨੇ ਵੀ ਇਹ ਜਿਹੜਾ ਕ੍ਰੋਧ ਹੈ, ਇਹ ਤੋਂ ਬਚਣ ਦਾ ਇੱਕੋ ਇੱਕ ਉਪਾਅ ਹੈ, ਉਹ ਅਕਾਲ ਪੁਰਖ ਪਰਮਾਤਮਾ ਦੀਨ ਦੁੱਖ ਭੰਜਨ ਦਿਆਲ ਪ੍ਰਭ ਨਾਨਕ। ਤੇ ਪਾਤਸ਼ਾਹ ਕਹਿ ਰਹੇ ਨੇ ਵੀ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਬੜਾ ਹੀ ਦਿਆਲੂ ਹੈ ਤੇ ਦੀਨਾਂ ਦਾ ਦੁੱਖ ਦੂਰ ਕਰਨ ਵਾਲਾ ਹੈ, ਭਾਵ ਮਾੜਿਆਂ ਦਾ, ਗਰੀਬਾਂ ਦਾ ਦੁੱਖ ਦੂਰ ਕਰਨ ਵਾਲਾ, ਸਰਬ ਜੀ ਰੱਖਿਆ ਕਰੋ ਤੇ ਸਾਰਿਆਂ ਜੀਆਂ ਉੱਤੇ ਉਹ ਰੱਖਿਆ ਕਰਦਾ ਹੈ, ਮਿਹਰ ਭਰਿਆ ਹੱਥ ਰੱਖਦਾ, ਸਾਰਿਆਂ ਦਾ ਖਿਆਲ ਰੱਖਦਾ, ਉਹ ਸਾਰਿਆਂ ਦੀ ਦੁੱਖ ਤਕਲੀਫਾਂ ਜਿਹੜੀਆਂ ਦੂਰ ਕਰਦਾ ਹੈ। ਸੋ ਉਹਦੀ ਸ਼ਰਨ ਵਿੱਚ ਆ ਕੇ ਉਹਦਾ ਨਾਮ ਸਾਧ ਸੰਗਤ ਜਪੋ ਤਾਂ ਕਿ ਜਿਹੜਾ ਕ੍ਰੋਧ ਆ ਇਹ ਤੋਂ ਬਚ ਸਕੋ। ਕਿਉਂ ਜਦੋਂ ਆਦਮੀ ਤ੍ਰਿਸ਼ਨਾ ਵਸ ਹੋ ਕੇ ਕ੍ਰੋਧ ਵਿੱਚ ਜਦੋਂ ਨਹੀਂ ਹੁੰਦੀ ਪੂਰੀ, ਹਉਮੈ ਵਿੱਚ ਆ ਕੇ ਨਹੀਂ ਪੂਰੀ ਹੁੰਦੀ ਤੇ ਕ੍ਰੋਧ ਚ ਆ ਜਾਂਦਾ, ਤਾਂ ਉਹਦਾ ਇੱਕੋ ਇੱਕ ਇਲਾਜ ਹੈ ਵੀ ਉਹ ਦਿਆਲੂ ਅਕਾਲ ਪੁਰਖ ਪਰਮਾਤਮਾ ਜੋ ਉਹਦੀ ਸ਼ਰਨ ਵਿੱਚ ਆ ਕੇ ਉਹਦਾ ਨਾਮ ਜਪੋ ਤਾਂ ਕਿ ਉਧਰੋਂ ਧਿਆਨ ਹਟ ਕੇ ਇੱਧਰ ਲੱਗ ਜਾਏ ਤੇ ਫਿਰ ਆਪਾਂ ਕ੍ਰੋਧ ਤੋਂ ਬਚ ਸਕਦੇ ਹਾਂ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਵੀ ਆਪਣੀ ਸ਼ਰਨ ਵਿੱਚ ਲਾਉਣ ਤੇ ਨਾਮ ਦੀ ਦਾਤ ਬਖਸ਼ਣ ਤਾਂ ਕਿ ਆਪਣਾ ਜੀਵਨ ਜਿਹੜਾ ਉਹ ਸਫਲਾ ਕਰ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।